ਮੇਰਾ ਨਾਮ ਇੰਦਰਿਆਸ ਹੰਸ ਹੈ, ਮੌਜੂਦਾ ਐਮਸੀ ਆ ਮੈਂ ਧਾਰੀਵਾਲ ਦਾ। ਤੇ ਬੜੀ ਸ਼ਰਮ ਵਾਲੀ ਗੱਲ, ਸਾਨੂੰ ਵੀ ਬੜੀ ਸ਼ਰਮ ਆਉਂਦੀ ਜਦੋਂ ਲੋਕੀ ਪੁੱਛਦੇ ਆ ਕਿ ਯਾਰ ਤੁਹਾਡੇ ਹੁੰਦੇ ਆ ਤੁਹਾਡੇ ਹੁੰਦਿਆਂ ਕਿ ਇੰਨਾ ਰਸ਼ ਆ, ਕਿਉਂ ਨਹੀਂ ਤੁਸੀਂ ਨਗਰ ਕੌਂਸਲ ਦੇ ਵਿੱਚ ਗੱਲ ਕਰਦੇ, ਨਗਰ ਕੌਂਸਲ 'ਚ ਕਿਉਂ ਨਹੀਂ ਗੱਲ ਕਰਦੇ ਤੁਸੀਂ? ਅਸੀਂ ਗੱਲ ਕਰ ਚੁੱਕੇ ਆ, ਕਹਿ ਕੇ ਥੱਕ ਚੁੱਕੇ ਆ, ਪਰ ਤੁਸੀਂ ਹਾਲਾਤ ਵੇਖੋ। ਹੁਣ ਸਾਡੇ ਕੋਲ ਸਾਡੇ ਕਿਸਾਨ ਯੁਵਾ ਮੋਰਚਾ ਦੇ ਪ੍ਰਧਾਨ ਜੀ ਆ ਲਾਭਾ ਮਸੀਹ ਜੀ, ਮੈਂ ਕਿਸਾਨ ਯੁਵਾ ਮੋਰਚਾ ਦਾ ਚੇਅਰਮੈਨ ਪੰਜਾਬ। ਸੋ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਯੋਜਨਾ ਬਣਾਈ ਆ, ਇੱਕ ਪਲਾਨ ਕੀਤਾ, ਮੁਹਿੰਮ ਸ਼ੁਰੂ ਕੀਤੀ ਆ ਕਿ ਅਸੀਂ ਜਿੰਨੇ ਵੀ ਨਜਾਇਜ਼ ਕਬਜ਼ੇ ਕੀਤੇ ਹੋਏ ਆ, ਇਹ ਵੇਖੋ ਇਹ ਬੰਦੇ ਉਹੀ ਆ ਜਿਹੜੇ ਮੌਜੂਦਾ ਸਰਕਾਰ 'ਚ ਆ, ਠੀਕ ਹੈ, ਜਿਹੜੇ ਮੌਜੂਦਾ ਸਰਕਾਰ 'ਚ ਉਹਨਾਂ ਦੇ ਕਬਜ਼ੇ ਆ, ਉਹ ਕਬਜ਼ੇ ਹੀ ਛਡਾਵਾਂਗੇ। ਹਰ ਬੰਦੇ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਊਗਾ। ਇਹ ਨਹੀਂ ਕਿ ਗਰੀਬ ਨਾਲ ਕੋਈ ਗਰੀਬ ਮਾਰ ਹੋਏਗੀ ਕਿ ਗਰੀਬ ਦਾ ਚੁੱਕਿਆ ਜਾਵੇ ਤੇ ਜਿਹੜਾ ਮੌਜੂਦਾ ਸਰਕਾਰ ਦਾ ਬੰਦਾ ਉਹ ਰਹੇ। ਹਰ ਬੰਦੇ ਨੂੰ ਤਰੀਕੇ ਦੇ ਨਾਲ ਇੱਕੋ ਹੀ ਅੱਖ ਨਾਲ ਵੇਖਿਆ ਜਾਊਗਾ। ਅਸੀਂ ਇਹੋ ਚਾਹੁੰਦੇ ਹਾਂ ਕਿ ਆਪਣੇ ਆਪ ਹੀ ਜਿਹੜੇ ਇਹ ਕਬਜ਼ੇ ਆ ਨਜਾਇਜ਼ ਹਟਾ ਦਿਓ, ਠੀਕ ਹੈ। ਪ੍ਰਸ਼ਾਸਨ ਨੂੰ ਮੰਗ ਕੀਤੀ ਆ, ਮੰਗ ਪੱਤਰ ਅਸੀਂ ਦੇਣ ਆਏ ਆ, ਮੰਗ ਪੱਤਰ ਮੇਰੇ ਹੱਥ 'ਚ ਆ। ਸੋ ਅਸੀਂ ਸਿਰਫ ਤਿੰਨ ਦਿਨ ਦਾ ਅਸੀਂ ਐਸਟੀਮੇਟ ਲੈਣਾ ਨਾ, ਤਿੰਨ ਦਿਨ ਵਾਸਤੇ ਅਸੀਂ ਕਹਿਣਾ ਕਿ ਤਿੰਨ ਦਿਨ ਦਾ ਇਹਨਾਂ ਨੂੰ ਟਾਈਮ ਦਿੱਤਾ ਵਾ ਕਿ ਤਿੰਨ ਦਿਨ ਦੇ ਵਿੱਚ ਵਿੱਚ ਜਿਹੜੇ ਕਬਜ਼ੇ ਆ ਨਜਾਇਜ਼ ਉਹ ਹਟਾਏ ਜਾਣ, ਨਹੀਂ ਤਾਂ ਅਸੀਂ ਫਿਰ ਦਰੀ ਵਿਛਾ ਕੇ ਰੋਡ ਤੇ ਬਵਾਂਗੇ। ਪ੍ਰਸ਼ਾਸਨ ਫਿਰ ਹੱਲਾ ਕਰੇਗਾ, ਅਸੀਂ ਵੀ ਹੱਲਾ ਕਰਾਂਗੇ, ਠੀਕ ਹੈ। ਹੱਲਾ ਕਰਕੇ ਅਸੀਂ ਇਹ ਨਜਾਇਜ਼ ਕਬਜ਼ੇ ਜਿਹੜੇ ਹਟਾਵਾਂਗੇ।
ਕੁਝ ਸਮਾਂ ਪਹਿਲੇ ਇੱਥੋਂ ਖੋਖੇ ਚੁੱਕੇ ਗਏ ਸੀਗੇ ਤੇ ਉਹਦੀ ਜਗ੍ਹਾ ਰੇਹੜੀਆਂ ਲੱਗ ਗਈਆਂ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਉਹਦਾ ਕੀ ਫਾਇਦਾ ਹੋਇਆ ਸਾਨੂੰ ਖੋਖੇ ਚੁਕਾਉਣ ਦਾ? ਉਹ ਰੋਜ਼ਗਾਰ ਚੱਲਦਾ ਸੀ, ਉਹਨਾਂ ਦੇ ਰੋਜ਼ਗਾਰ ਨੂੰ ਚੁਕਾਇਆ ਗਿਆ, ਉਹਨਾਂ ਦੀ ਰੋਟੀ ਤੇ ਲੱਤ ਮਾਰੀ ਗਈ। ਫਿਰ ਵੀ ਜੇ ਉਹਨਾਂ ਨੂੰ ਚੁਕਾਇਆ ਗਿਆ ਤੇ ਫਿਰ ਰੇਹੜੀਆਂ ਲਾਉਣ ਦਾ ਕੀ ਮਤਲਬ ਸੀਗਾ? ਠੀਕ ਹੈ। ਹੁਣ ਵੀ ਜੇ ਵੇਖਿਆ ਜਾਵੇ ਤੇ ਅਸੀਂ ਕਹਿੰਦੇ ਕਿ ਇੱਕ ਕਰੋੜ ਤੇ ਨੌਂ ਲੱਖ ਰੁਪਏ ਦੀ ਜਿਹੜਾ ਉਹਨਾਂ ਨੇ ਮੰਡੀ 'ਚ ਸ਼ੈੱਡ ਬਣਾਈ ਆ, ਠੀਕ ਹੈ, ਉਹਦਾ ਕੀ ਫਾਇਦਾ ਵਾ? ਮੰਡੀਆਂ ਦਾ ਕੋਈ ਰਸ਼ ਨਹੀਂ ਆ ਇੱਥੇ ਭਾਜੀ, ਮੰਡੀਆਂ ਦਾ ਕੋਈ ਲੈਣਾ ਦੇਣਾ ਨਹੀਂ। ਮੰਡੀਆਂ ਲੱਗਦੀਆਂ ਸਵੇਰ ਨੂੰ, ਸਵੇਰੇ ਸਵੇਰੇ ਤੜਕੇ ਜਿਹੜੀ ਮੰਡੀ ਦਾ ਕੰਮ ਖਤਮ ਹੋ ਜਾਂਦਾ ਵਾ। ਜਿਹੜਾ ਰਸ਼ ਆ ਮੇਨ ਉਹ ਰੇਹੜੀਆਂ ਵਾਲਿਆਂ ਦਾ ਵਾ। ਰੇਹੜੀਆਂ ਜਿਹੜੀਆਂ ਉਹ ਪਹਿਲ ਦੇ ਆਧਾਰ ਤੇ ਚੁੱਕ ਕੇ ਜਿਹੜੀਆਂ ਵਾ ਉਹ ਮੰਡੀ 'ਚ ਲੈ ਕੇ ਜਾਈਆਂ ਜਾਣ ਤਾਂ ਕਿ ਇੱਥੇ ਰਸ਼ ਖਤਮ ਹੋ ਸਕੇ। ਕਿਉਂਕਿ ਜਿਹੜੇ ਹਾਲਾਤ ਧਾਰੀਵਾਲ ਦੇ ਅੱਜ ਬਣੇ, ਹਾਲਾਤ ਪੂਰੇ ਜ਼ਿਲ੍ਹੇ ਵਿੱਚੋਂ ਸਭ ਤੋਂ ਮਾੜੇ ਹਾਲਾਤ ਜਿਹੜੇ ਧਾਰੀਵਾਲ ਦੇ ਆ। ਦੇਖ ਲਓ ਤੁਸੀਂ, ਤਿੰਨ ਤਿੰਨ ਘੰਟੇ, ਡੇਢ ਡੇਢ ਘੰਟਾ, ਦੋ ਦੋ ਘੰਟੇ ਜਾਮ ਨਹੀਂ ਖਤਮ ਹੁੰਦਾ ਇੱਥੋਂ। ਤੇ ਕਈ ਇਹੋ ਜਿਹੇ ਪੇਸ਼ੈਂਟ ਆ ਜਿਹੜੇ ਵਿਚਾਰੇ ਵਿੱਚੇ ਫਸੇ ਰਹਿੰਦੇ ਆ, ਤੇ ਕਈਆਂ ਤੇ ਮੈਨੂੰ ਲੱਗਦਾ ਵੀ ਜਾਨ ਚਲ ਗਈ ਹੋਣੀ ਆ, ਜਿਹੜੇ ਹਾਲਾਤ ਹੈ। ਸੋ ਅਸੀਂ ਬੇਨਤੀ ਕਰਦੇ ਹਾਂ ਪ੍ਰਸ਼ਾਸਨ ਨੂੰ ਵੀ, ਠੀਕ ਹੈ, ਐਸਐਚਓ ਸਾਹਿਬ ਨੂੰ ਫੋਨ ਕੀਤਾ ਪ੍ਰਧਾਨ ਜੀ ਨੇ, ਉਹ ਆ ਰਹੇ ਆ, ਉਹਨਾਂ ਨੂੰ ਅਸੀਂ ਇਹ ਆਪਣਾ ਮੰਗ ਪੱਤਰ ਦੇਣਾ ਵਾ। ਸੋ ਅਸੀਂ ਬੇਨਤੀ ਕਰਦੇ ਹਾਂ ਮਾਰਕੀਟ ਵਾਲਿਆਂ ਨੂੰ ਵੀ, ਰੇਹੜੀਆਂ ਵਾਲਿਆਂ ਨੂੰ ਕਿ ਆਪਣੇ ਆਪ ਹੀ ਜਿਹੜੀਆਂ ਰੇਹੜੀਆਂ ਉਹ ਰੋਡ ਦੇ ਉੱਪਰੋਂ ਦਸ ਦਸ ਫੁੱਟ ਪਿੱਛੇ ਹਟਾ ਲਓ ਤਾਂ ਕਿ ਜਿਹੜਾ ਧਾਰੀਵਾਲ ਦੀ ਸੁੰਦਰਤਾ ਵਾ ਫਿਰ ਵਾਪਸ ਆ ਸਕੇ।
ਪ੍ਰਧਾਨ ਜੀ, ਰੇਹੜੀਆਂ ਦੇ ਪਿੱਛੇ ਹਟਾਈਆਂ ਗਈਆਂ, ਪਰ ਪੱਕੇ ਦੁਕਾਨਦਾਰਾਂ ਨੇ ਪੱਕੇ ਕਬਜ਼ੇ ਕੀਤੇ ਆ, ਉਹਨਾਂ ਵੱਲ ਨਗਰ ਕੌਂਸਲ ਦਾ ਅਧਿਕਾਰੀ ਕੋਈ ਵੀ ਧਿਆਨ ਨਹੀਂ ਕਰਦਾ। ਉਹਦੇ ਸੰਬੰਧ 'ਚ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਵੇਖੋ ਨਗਰ ਕੌਂਸਲ ਨੂੰ ਵੀ ਬੇਨਤੀ ਕਰਾਂਗੇ ਕਿ ਭਾਵੇਂ ਜੇਸੀਬੀ ਲਿਆ ਕੇ ਜਿਹੜੇ ਵੀ ਜਿਹੜੇ ਮੌਜੂਦਾ ਸਰਕਾਰ 'ਚ ਵੀ ਬੰਦੇ ਹੈਗੇ ਆ ਜਿਨ੍ਹਾਂ ਦੇ ਕਬਜ਼ੇ ਕੀਤੇ ਹੋਏ ਆ, ਪੱਕੀਆਂ ਬਣਾ ਲਈਆਂ, ਥੜੀਆਂ ਬਣਾ ਲਈਆਂ, ਉਹਨਾਂ ਦੀਆਂ ਜੇਸੀਬੀ ਲਿਆ ਕੇ ਥੜੀਆਂ ਉਡਾਈਆਂ ਜਾਣ, ਠੀਕ ਹੈ। ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਿਆ ਜਾਵੇ, ਕਿਸੇ ਨੂੰ ਇਹ ਨਾ ਹੋਵੇ ਕਿ ਯਾਰ ਇਹ ਬੰਦਾ ਪਾਰਟੀ ਦਾ ਵਾ, ਆਮ ਆਦਮੀ ਪਾਰਟੀ ਦਾ, ਇਹਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ, ਆਹ ਗਰੀਬ ਬੰਦਾ ਇੱਥੇ ਐਕਸ਼ਨ ਹੋਇਆ। ਅਸੀਂ ਚਾਹੁੰਦੇ ਕਿ ਸਾਰਿਆਂ ਨੂੰ ਇੱਕੋ ਅੱਖ ਨਾਲ ਵੇਖਿਆ ਜਾਵੇ ਤੇ ਜਿੰਨੇ ਵੀ ਨਜਾਇਜ਼ ਕਬਜ਼ੇ ਆ ਉਹ ਸਾਰੇ ਹਟਾਏ ਜਾਣ।
ਐਕਚੁਅਲੀ ਜੀ ਪ੍ਰਸ਼ਾਸਨ ਦਾ ਕੰਮ ਆ ਜਿਹੜਾ ਆਪਾਂ ਪਹਿਲ ਦੇ ਆਧਾਰ ਤੇ ਸ਼ਹਿਰ ਦੇ ਵਿੱਚ ਕਰ ਰਹੇ ਆ। ਜਿਹੜਾ ਕੋਈ ਇਹਨਾਂ ਨੇ ਮੈਮੋਰੰਡਮ ਦਿੱਤਾ ਆ, ਜਿਹੜੀਆਂ ਦੁਕਾਨਾਂ ਬਹੁਤ ਅੱਗੇ ਵਧੀਆਂ ਹੋਈਆਂ ਵਾ, ਇਹਦੇ ਸੰਬੰਧ ਈਓ ਸਾਹਿਬ ਨਾਲ ਮੀਟਿੰਗ ਹੋਈ ਸੀਗੀ। ਈਓ ਸਾਹਿਬ ਨੇ ਕਿਹਾ ਸੀਗਾ ਕਿ ਜਿਹੜਾ ਵੀ ਕੰਮ ਕਰਨ ਵਾਲਾ ਵਾ ਆਪਾਂ ਕਰਾਂਗੇ, ਲੇਕਿਨ ਜਿਹੜਾ ਇਹਨਾਂ ਕੋਲੋਂ ਟੈਕਸ ਵਗੈਰਾ ਲੈਂਦੇ ਨੇ, ਜੋ ਦੁਕਾਨਦਾਰ ਆ ਜਿਹੜਾ ਆਪਣਾ ਕਮੇਟੀ ਘਰ ਨੂੰ ਟੈਕਸ ਭਰਦੇ ਨੇ, ਲੇਕਿਨ ਜੋ ਇਹਨਾਂ ਦੀ ਮੈਜ਼ਰਮੈਂਟ ਵਾ ਉਹ ਤੇ ਈਓ ਹੀ ਦੱਸ ਸਕਦਾ ਆ। ਬਾਕੀ ਜਿਹੜਾ ਸਾਡਾ ਵਾ, ਅਸੀਂ ਸੜਕ ਦੇ ਉੱਤੋਂ, ਰੋਡ ਦੇ ਉੱਤੋਂ ਜਿਹੜੀ ਕੋਈ ਚੀਜ਼ ਲਾਈ ਆ, ਉਹਨੂੰ ਹਟਾਉਣ ਵਾਸਤੇ ਸਾਡੇ ਕਰਮਚਾਰੀ ਵੀ ਦਿਨ ਪ੍ਰਤੀ ਦਿਨ ਕੰਮ ਕਰਦੇ ਨੇ। ਅੱਜ ਜਿਹੜਾ ਮੰਗ ਪੱਤਰ ਦਿੱਤਾ ਹੈ, ਉਹਦੇ ਵਿੱਚ ਇੱਕ ਤੇ ਬੱਸ ਅੱਡੇ ਦੇ ਨੇੜੇ ਕੋਈ ਫਲੱਸ਼ ਵਾਸ਼ ਬੇਸਿਨ ਜਾਂ ਕੋਈ ਉਹ ਨਹੀਂ ਹੈਗਾ, ਉਹਦੇ ਵਾਸਤੇ ਉਹ ਈਓ ਸਾਹਿਬ ਦੇ ਧਿਆਨ 'ਚ ਲਿਆ ਦਾਂਗੇ। ਬਾਕੀ ਜਿਹੜਾ ਰੇਹੜੀਆਂ ਵਾਲਾ ਵਾ ਤਾਂ ਤੁਸੀਂ ਦੇਖਿਆ ਹੀ ਆ ਕਿ ਕਾਫੀ ਪਿੱਛੇ ਕਰਾਈਆਂ ਆ। ਬਾਕੀ ਸਰਕਾਰ ਦੇ ਧਿਆਨ 'ਚ ਵੀ ਆਇਆ ਆ, ਇਹਨਾਂ ਨੇ ਇੱਕ ਉੱਥੇ ਵੱਡਾ ਸ਼ੈੱਡ ਬਣਾਇਆ ਆ, ਜਿਹੜੀ ਸਬਜ਼ੀ ਮੰਡੀ ਆ ਇਹ ਉੱਥੇ ਚਲੀ ਜਾਣੀ ਆ। ਉਹਦੇ ਨਾਲ ਸਾਨੂੰ ਸ਼ਹਿਰ ਦੇ ਵਿੱਚ ਜਿਹੜੀ ਆ ਉਹ ਕਾਫੀ ਜਿਹੜੀ ਸਮੱਸਿਆ ਵਾ ਉਹ ਘਟ ਜੂਗੀ ਜਿਹੜੀ ਟ੍ਰੈਫਿਕ ਦੀ ਹੈ। ਦੂਸਰਾ, ਹਰੇਕ ਨੇ ਹੁਣ ਆਪਣੇ ਕੋਲ ਪਹਿਲਾਂ ਬਾਈਕ ਤੇ ਜਾਂਦੇ ਸੀਗੇ, ਹੁਣ ਹਰੇਕ ਬੰਦੇ ਕੋਲ ਕਾਰ ਆ। ਜ਼ਿਆਦਾ ਸਰਦੀ ਹੋਣ ਕਰਕੇ ਜਿਹੜੇ ਬਾਈਕ ਚੱਲਣੇ ਬੰਦ ਹੋਏ ਆ। ਹਰੇਕ ਬੰਦਾ ਜਿਹੜਾ ਵੀ ਕੋਈ ਮਾਰਕੀਟ 'ਚ ਆਉਂਦਾ, ਆਪਣੀ ਗੱਡੀ ਲੈ ਕੇ ਆਉਂਦਾ ਵਾ, ਜਿਹਦੇ ਕਰਕੇ ਜਿਹੜਾ ਥੋੜੀ ਦੋ ਚਾਰ ਦਿਨ ਇਹ ਸਮੱਸਿਆ ਹੈਗੀ ਆ, ਉਹ ਵੀ ਆਪਾਂ ਇਹਨਾਂ ਦੀ ਕੋਸ਼ਿਸ਼ ਕਰਦੇ ਆ ਕਿ ਵੱਧ ਤੋਂ ਵੱਧ ਮਿਲ ਗਰਾਊਂਡ ਵਾਲੇ ਪਾਸੇ ਪਾਰਕਿੰਗ ਕਰਵਾਈ ਜਾਂਦੀ ਆ। ਹੋਰ ਵੀ ਜਿਹੜਾ ਆਪਾਂ ਸਾਡੇ ਪੁਲਿਸ ਲੈਵਲ ਦੀ ਗੱਲ ਵਾ ਉਹ ਅਸੀਂ ਕਰਾਂਗੇ। ਜਿਹੜਾ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਇਹੋ ਜਿਹੀ ਪਬਲਿਕ ਨੂੰ ਨਿਰਵਿਘਨ ਜਿਹੜਾ ਉਹ ਆਪਾਂ ਚਲਾਉਣ ਵਿੱਚ ਕੋਸ਼ਿਸ਼ ਕਰਾਂਗੇ ਜਿਹੜੀ ਟ੍ਰੈਫਿਕ।